ਨਾਮ ਮੇਰਾ ਪ੍ਰਿਤਪਾਲ ਸਿੰਘ।
ਕਿਹੜੀ ਮੰਡੀ ਆਏ?
ਦਾਣਾ ਮੰਡੀ ਲੁਧਿਆਣਾ ਸਲੇਮ ਦਾ।
ਕੀ ਹਾਲਾਤ ਨੇ? ਲਗਾਤਾਰ ਬਰਸਾਤ ਪੈ ਰਹੀ ਆ।
ਹਾਲਾਤ ਬਹੁਤ ਮਾੜੇ ਆ ਵੀਰ ਜੀ, ਤੁਸੀਂ ਦੇਖ ਲਓ, ਕੋਈ ਪ੍ਰਬੰਧ ਨਹੀਂ ਇੱਥੇ ਇਹਨਾਂ ਦਾ। ਆਹ ਫੜ ਟੁੱਟੇ ਪਏ ਆ, ਸੀਵਰੇਜ ਬੰਦ ਹੋਇਆ ਪਿਆ। ਹੁਣ 2 ਘੰਟੇ ਬਾਰਿਸ਼ ਹੋ ਕੇ ਹਟੀ ਆ, ਝੋਨਾ ਡੁੱਬਿਆ ਰਿਹਾ ਲੋਕਾਂ ਦਾ ਵਿੱਚ ਜਿਹੜਾ ਨੀਵੀਂ ਜਗ੍ਹਾ ਸੀਗਾ। ਹਾਂਜੀ, ਸ਼ੈੱਡ ਵੀ ਚੋ ਰਹੇ ਆ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਸ਼ੈੱਡ ਚੋ ਰਿਹਾ। ਹਾਂਜੀ।
ਸਰ, ਕਿਹੜੇ ਪਿੰਡ ਤੋਂ ਰਹਿਣ ਵਾਲੇ ਹੋ?
ਮੈਂ ਪਿੰਡ ਕਨੀਜੇ ਤੋਂ ਜੀ, ਨਾਲ ਹੀ ਆ ਪਿੰਡ। ਹਾਂਜੀ।
ਅੱਛਾ, ਕਿੰਨੀ ਕੁ ਫਸਲ ਲੈ ਕੇ ਆਏ ਸੀ?
ਮੈਂ 15 ਕਿੱਲਿਆਂ ਦਾ ਝੋਨਾ ਲੈ ਕੇ ਆਇਆ ਜੀ।
ਅੱਛਾ ਸਰ, ਕਿੱਦਾਂ ਦੇ ਇੰਤਜ਼ਾਮ ਨੇ ਕਿ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਚੁਕਾਈ ਨੂੰ ਲੈ ਕੇ ਹੋ ਰਹੀ ਹੈ ਲਿਫਟਿੰਗ ਵਗੈਰਾ?
ਹਜੇ ਤਾਂ ਝੋਨਾ ਆਉਣ ਹੀ ਹੋਣ ਲੱਗਿਆ ਜੀ, ਚੁਕਾਈ ਦਾ ਤਾਂ ਇਹ ਬਾਅਦ ਚ ਆ ਮੁੱਦਾ। ਪਹਿਲਾਂ ਤਾਂ ਹਜੇ ਆਹ ਪ੍ਰਬੰਧਾਂ ਦਾ ਆ, ਇਹਨਾਂ ਦਾ ਕੋਈ ਸਫਾਈ ਨਹੀਂ ਹੈਗੀ ਇੱਥੇ। ਪਹਿਲੇ ਦਿਨ ਅਸੀਂ ਝੋਨਾ ਲਾਇਆ, ਆਪਦੇ ਬੰਦੇ ਲਾ ਕੇ ਸਫਾਈ ਕੀਤੀ ਆ। ਹਾਂਜੀ, ਆਪਣੇ ਆਹ ਟੁੱਟੇ ਪਏ ਆ, ਇਹਨਾਂ ਦੇ ਫੜ ਟੁੱਟੇ ਪਏ ਆ।
ਕੋਈ ਸਰਕਾਰ ਦਾ ਨੁਮਾਇੰਦਾ, ਕੋਈ ਆੜਤੀਏ?
ਨਹੀਂ, ਆੜਤੀਏ ਸਹਿਯੋਗ ਕਰ ਰਹੇ ਆ, ਆੜਤੀਆ ਤਰਪਾਲਾਂ ਦੇ ਰਿਹਾ ਸਾਨੂੰ। ਪ੍ਰਸ਼ਾਸਨ ਦਾ ਕੋਈ ਨਹੀਂ ਸਾਡੇ ਕੋਲੇ ਪਹੁੰਚਿਆ ਹੈਗਾ, ਨਾ ਸਰਕਾਰ ਦਾ ਪਹੁੰਚਿਆ, ਨਾ ਪ੍ਰਸ਼ਾਸਨ ਦਾ ਪਹੁੰਚਿਆ।
ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਮਨਦੀਪ ਸਿੰਘ ਹੈ ਜੀ।
ਬਾਈ ਜੀ, ਲਗਾਤਾਰ ਮੌਸਮ ਖਰਾਬ ਆ, ਬਾਰਿਸ਼ ਤੇਜ਼ ਰਫ਼ਤਾਰ ਪੈ ਰਹੀ ਹੈ, ਕਿੱਦਾਂ ਦੇ ਮੰਡੀਆਂ ਦੇ ਪ੍ਰਬੰਧ ਨੇ, ਕੀ ਹਾਲਾਤ ਨੇ?
ਮੰਡੀਆਂ ਦੇ ਪ੍ਰਬੰਧ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਹੈਗੇ ਜੀ। ਮੰਡੀਆਂ ਦੇ ਪ੍ਰਬੰਧ ਰਲਾ ਮਿਲਾ ਕੇ ਆਪਾਂ ਕਹਿ ਸਕਦੇ ਹਾਂ ਬੁਰੇ ਪ੍ਰਬੰਧ ਨੇ ਜੀ।
ਅੱਛਾ ਸਰ, ਕਿਹੜੇ ਕਿਹੜੇ ਪਿੰਡ ਤੋਂ ਤੁਸੀਂ ਹੋ, ਕਿੰਨੀ ਕੁ ਫਸਲ ਲੈ ਕੇ ਆਏ ਹੋ?
ਮੇਰਾ ਪਿੰਡ ਕਾਸਾਬਾਦ ਆ ਜੀ। ਮੈਂ 5 ਤੋਂ 6 ਕਿੱਲੇ ਫਸਲ ਹੱਲੇ ਆਪਣੀ ਕੱਟੀ ਸੀਗੀ ਤੇ ਉਨੀ ਕੁ ਲੈ ਕੇ ਆਇਆ ਵਾਂ, ਕਿਉਂਕਿ ਅੱਗੇ ਤਾਂ ਕੱਟ ਨਹੀਂ ਹੋਈ, ਬਾਰਿਸ਼ ਹੋ ਗਈ।
ਅੱਛਾ ਸਰ, ਚੁਕਾਈ ਨੂੰ ਲੈ ਕੇ ਕਿੱਦਾਂ ਦੇ ਹੈਗੇ ਨੇ ਜਾਂ ਮੰਡੀਆਂ ਦੇ ਵਿੱਚ ਕਿੱਦਾਂ ਦੇ ਪ੍ਰਬੰਧ ਨੇ, ਕਿਉਂਕਿ ਬਾਰਿਸ਼ ਜਿਵੇਂ ਤੁਸੀਂ ਕਹਿੰਦੇ ਆ ਰਹੀ ਹੈ?
ਵੀਰ ਜੀ, ਮੰਡੀਆਂ ਦੇ ਪ੍ਰਬੰਧ ਦਾ ਬਹੁਤ ਬੁਰਾ ਹਾਲ ਆ, ਸਹੀ ਨਹੀਂ ਹੈਗੇ ਪ੍ਰਬੰਧ। ਸ਼ੈੱਡ ਵੀ ਕੋਈ ਬਹੁਤ ਵਧੀਆ ਨਹੀਂ ਹੈਗੇ, ਚੋ ਰਹੇ ਨੇ ਜਗ੍ਹਾ ਜਗ੍ਹਾ ਤੋਂ। ਤੇ ਬਾਹਰਲਾ ਤਾਂ ਜੇ ਫਸਲ ਸੁਕਾਉਣੀ ਪਵੇ ਸਾਨੂੰ, ਹੁਣ ਜਿੱਦਾਂ ਮੌਸਮ ਖਰਾਬ ਹੋ ਗਿਆ, ਮੋਇਸਚਰ ਆਏਗਾ ਫਸਲ 'ਚ ਸਾਡੀ 'ਚੋਂ, ਸਾਨੂੰ ਸੁਕਾਉਣ ਲਈ ਉਹਨੂੰ ਬਾਹਰ ਕੱਢਣਾ ਪਏਗਾ ਸ਼ੈੱਡ ਤੋਂ ਧੁੱਪੇ, ਤਾਂ ਉਹ ਫੜ ਥੱਲਿਓਂ ਬਹੁਤ ਜ਼ਿਆਦਾ ਬੁਰਾ ਹਾਲ ਆ ਜੀ ਉਹਦਾ।
ਕੀ ਲੱਗਦਾ ਬਾਹਰ ਵੀ ਜਿਹੜੀ ਫਸਲ ਤਰਪਾਲ ਪਾਈ ਉਹ ਵੀ ਗਿੱਲੀ ਹੋ ਗਈ ਹੈ?
ਥੋੜਾ ਬਹੁਤਾ ਫਰਕ ਤਾਂ ਪਏਗਾ ਜੀ, ਤਰਪਾਲ ਪਾਏ ਤੇ ਗਿੱਲੀ ਤਾਂ ਹੋਏਗੀ ਜੀ ਥੋੜੀ ਬਹੁਤੀ।
ਲੱਗਦਾ ਫਸਲ ਖਰਾਬ ਹੁੰਦੀ ਪਈ ਹੈ ਬਾਰਿਸ਼?
ਫਸਲ ਤਾਂ ਜੇ ਮੌਸਮ ਖਰਾਬ ਆ ਤਾਂ ਜੀ ਫਸਲ ਖਰਾਬ ਹੋ ਰਹੀ ਆ।
ਪ੍ਰਸ਼ਾਸਨ ਦੇ ਇੰਤਜ਼ਾਮਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਇੱਥੇ ਇੰਤਜ਼ਾਮ ਹੈ ਹੀ ਨਹੀਂਗਾ ਜੀ। ਮੈਨੂੰ 3 ਤੋਂ 4 ਦਿਨ ਹੋ ਗਏ ਮੰਡੀ ਬੈਠੇ ਨੂੰ, ਮੈਂ ਕੋਈ ਅਧਿਕਾਰੀ ਨਹੀਂ ਕੋਈ ਇੱਥੇ ਦੇਖਿਆ ਨਹੀਂ ਜੀ ਕੋਈ।
ਆੜਤੀਆਂ ਵੱਲੋਂ ਪ੍ਰਬੰਧ ਕੀਤੇ ਹੋਏ ਤਰਪਾਲ?
ਆੜਤੀਆਂ ਵੱਲੋਂ ਹਾਂ, ਤਰਪਾਲਾਂ ਵਗੈਰਾ ਦੇ ਪ੍ਰਬੰਧ ਹੈਗੇ ਆ। ਜੋ ਆੜਤੀਆਂ ਵੱਲੋਂ ਸਾਨੂੰ ਪ੍ਰਬੰਧ ਚਾਹੀਦੇ ਆ, ਉਹ ਹੈਗੇ ਨੇ ਸਾਡੇ ਕੋਲੇ।
ਅੱਛਾ, ਪ੍ਰਸ਼ਾਸਨ ਦਾ ਕੋਈ ਨਹੀਂ?
ਨਹੀਂ, ਪ੍ਰਸ਼ਾਸਨ ਵੱਲੋਂ ਸਾਨੂੰ ਕੁਝ ਨਹੀਂ ਮਿਲ ਰਿਹਾ ਜੀ। ਸਰਕਾਰ ਨੂੰ ਪ੍ਰਬੰਧ ਕਰਨ, ਆ ਸ਼ੈੱਡ ਜਿੱਥੋਂ ਜਿੱਥੋਂ ਰਿਪੇਅਰ ਹੋਣ ਵਾਲੇ ਆ ਉਹ ਕਰਨ, ਸਾਡਾ ਫੜ ਨੂੰ ਰਿਪੇਅਰ ਕਰਨ ਜੀ। ਫੜ ਸਾਡਾ ਮੇਨ ਪ੍ਰੋਬਲਮ ਸਾਨੂੰ ਫੜ ਦੀ ਆ ਰਹੀ ਆ, ਫੜ ਸਹੀ ਕਰਨ ਸਾਡੇ। ਸ਼ੈੱਡ ਦੀ ਮੇਨ ਪ੍ਰੋਬਲਮ ਸ਼ੈੱਡ ਦੀ ਵੀ ਆ, ਸਾਨੂੰ ਪੀਣ ਵਾਲੇ ਪਾਣੀ ਦੀ ਵੀ ਇੱਥੇ ਸਹੂਲਤ ਹੈ ਨਹੀਂ ਗੀ, ਵਾਸ਼ਰੂਮ ਦੀ ਸਹੂਲਤ ਹੈ ਨਹੀਂ ਗੀ।
ਕੀ ਲੱਗਦਾ ਪਹਿਲਾਂ ਹੀ ਕਰਨੇ ਚਾਹੀਦੇ? ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਸੀ, 2-3 ਦਿਨ ਬਰਸਾਤ ਪੰਜਾਬ ਦੇ ਵਿੱਚ ਹੋਵੇਗੀ ਜੀ।
ਹਾਂਜੀ, ਇਹ ਪ੍ਰਬੰਧ ਤਾਂ ਪਹਿਲਾਂ ਚਾਹੀਦੇ ਸੀਗੇ ਜੀ। ਹੁਣ ਸੀਵਰੇਜ ਤੱਕ ਜਾਮ ਨੇ ਜੀ ਇੱਥੇ, ਪਾਣੀ ਸੜਕਾਂ ਤੇ ਪਾਣੀ ਖੜਾ ਵਾ ਮੰਡੀ ਦੀਆਂ ਤੇ ਮੰਡੀ ਤੇ ਤੁਸੀਂ ਆ ਕੇ ਬਾਹਰ ਨਹੀਂ ਨਿਕਲ ਸਕਦੇ ਇੱਥੋਂ। ਜੇ ਤੁਸੀਂ ਅੰਦਰ ਆ ਗਏ ਤਾਂ ਮੰਡੀ 'ਚ ਤੁਸੀਂ ਕੈਦ ਹੋ ਜਾਓਗੇ, ਚਾਰੇ ਪਾਸੇ ਸੜਕ ਤੇ ਪਾਣੀ ਖੜਾ। ਕਈ ਜਗ੍ਹਾ ਤੇ 1.5 ਤੋਂ 2 ਫੁੱਟ ਤੱਕ ਪਾਣੀ ਚਲੇ ਜਾਂਦਾ ਜੀ ਮੰਡੀ ਦੀਆਂ ਸੜਕਾਂ ਤੇ।